ਕੀਤਾ ਜਾ ਰਿਹਾ ਹੈ। ਜਿਹੜੇ ਮਜ਼ਦੂਰ ਨੇ ਰੇਹੜੀ, ਇਹ ਛੋਟੇ ਈ ਰਿਕਸ਼ਾ ਵਰਗੇ ਚਲਾ ਕੇ ਆਪਣਾ ਗੁਜ਼ਾਰਾ ਕਰਨਾ, ਆਟੋ ਚਲਾ ਕੇ ਗੁਜ਼ਾਰਾ ਕਰਨਾ, ਉਹਦੇ ਤੇਲ ਦੇ ਭਾਅ ਦੇ ਵਿੱਚ ਕਮੀ ਨਹੀਂ, ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ। ਇਹ ਹੈ ਭਗਵੰਤ ਮਾਨ। ਪਿਛਲੇ 3 ਸਾਲਾਂ ਦੇ ਵਿੱਚੋਂ ਬ੍ਰਹਮ ਸ਼ੰਕਰ ਜਿੰਪਾ ਜੀ ਤੁਹਾਨੂੰ ਕਹਿਣ ਆਏ ਆ ਇਹ ਗੱਲ, ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਤੇ ਤੁਹਾਡੇ ਮੁੱਖ ਮੰਤਰੀ ਨੂੰ ਇਹ ਕਹਿਣ ਆਏ ਆ ਵੀ 3 ਸਾਲਾਂ ਦੇ ਵਿੱਚ ਇੱਕ ਚੀਜ਼ ਗਿਣਾ ਦਿਓ ਵੀ ਇੱਕ ਚੀਜ਼ ਤੁਸੀਂ ਫਰਜ਼ੀ ਇਨਕਲਾਬੀਆਂ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਵੀ ਹੈ ਜਾਂ ਨਹੀਂ। ਪੰਜਾਬ ਦੇ ਮੁਲਾਜ਼ਮ ਲਗਾਤਾਰ ਆਪਣੇ ਡੀਏ, ਆਪਣੇ ਫੰਡਾਂ ਦੇ ਲਈ ਲਗਾਤਾਰ ਲੜ ਰਹੇ ਆ। ਤੁਸੀਂ ਤਾਂ 2022 ਦੀ ਚੋਣਾਂ ਦੇ ਵਿੱਚ ਵਾਅਦਾ ਕੀਤਾ, ਨੋਟੀਫਿਕੇਸ਼ਨ ਤੱਕ ਕਰ ਦਿੱਤਾ ਜਦੋਂ ਹਿਮਾਚਲ ਦੀਆਂ ਚੋਣਾਂ ਸੀ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਅਸੀਂ ਪੈਨਸ਼ਨ ਬਹਾਲ ਕਰਾਂਗੇ, ਤੇ ਹੁਣ 3 ਸਾਲ ਬੀਤ ਜਾਣ ਤੋਂ ਬਾਅਦ ਉਹ ਪੈਨਸ਼ਨ ਵਾਲਾ ਸ਼ਗੂਫਾ ਪਤਾ ਨਹੀਂ ਕਿੱਥੇ ਲੁਕਾ ਕੇ ਰੱਖ ਲਿਆ। ਇਹ ਹੈ ਅੱਜ ਦੀ ਭਗਵੰਤ ਮਾਨ ਦੀ ਪੰਜਾਬ ਦੀ ਇਸ ਸਰਕਾਰ ਦਾ ਹਾਲ, ਜਿਹੜੀ 92 ਸੀਟਾਂ ਲੈ ਕੇ ਬੈਠੀ ਹੋਈ ਹੈ। ਇਹ ਗੱਲ ਸਪਸ਼ਟ ਨੰਗੀ ਹੋ ਗਈ ਹੈ ਹੁਣ ਤੁਹਾਡੀ। ਇਹੀ ਕਾਰਨ ਹੈ ਨਾ ਵੀ ਇੰਨਾ ਸਮਾਂ ਪੰਚਾਇਤ ਦੇ ਟੈਨਿਓਰ ਖਤਮ ਹੋਣ ਤੋਂ ਬਾਅਦ ਤੁਸੀਂ ਅਨਾਉਂਸ ਨਹੀਂ ਕਰ ਰਹੇ ਪੰਚਾਇਤ ਦੀਆਂ ਚੋਣਾਂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਫਤਵਾ ਦੇ ਦਿੱਤਾ। ਸਿਰਫ ਤਿੰਨ ਐਮਪੀ ਜਿੱਤੇ ਪੰਜਾਬ ਚੋਂ, ਸਿਰਫ ਤਿੰਨ ਐਮਪੀ। ਜਦੋਂ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਲੋਕ ਤਕੜੇ ਆ। ਪੰਜਾਬ ਦੇ ਲੋਕ ਜੇ ਸਿਰ ਤੇ ਚਾੜ੍ਹਨਾ ਵੀ ਜਾਣਦੇ ਆ ਤੇ ਅਸਮਾਨ ਤੋਂ ਧੂਹ ਕੇ ਥੱਲੇ ਲਾਹਣਾ ਵੀ ਜਾਣਦੇ ਆ। ਇਹੀ ਪੰਜਾਬ ਦੇ ਲੋਕਾਂ ਨੇ ਮੋਦੀ ਨੂੰ ਵੀ ਦੱਸਿਆ ਨਾ, ਤਿੰਨ ਕਾਨੂੰਨ, ਜਿਹੜਾ ਇਹ ਕਹਿੰਦਾ ਸੀ ਵੀ ਮੇਰੇ ਰਾਜ ਦੇ ਵਿੱਚ, ਅੰਗਰੇਜ਼ਾਂ ਦੀ ਸਮੇਂ ਦੇ ਹਿਸਾਬ ਦੇ ਨਾਲ, ਮੇਰੇ ਰਾਜ ਦੇ ਵਿੱਚ ਜੋ ਮੈਂ ਕਹਿਤਾ ਉਹ ਪਿੱਛੇ ਮੁੜਦਾ ਨਹੀਂ। ਤੇ ਲੋਕਾਂ ਨੇ ਇੱਟ ਨਾਲ ਇੱਟ ਖੜਕਾ ਕੇ ਤਿੰਨੇ ਕਾਨੂੰਨ ਰੱਦ ਕਰਾ ਕੇ ਦੱਸੇ। ਤੇ ਜਿਹੜੇ ਇਹ ਕਹਿੰਦੇ ਸੀ 400 ਤੋਂ ਪਾਰ, ਪੰਜਾਬ ਦੇ ਵਿੱਚੋਂ ਇੱਕ ਸੀਟ ਨਹੀਂ ਉਹਨਾਂ ਨੂੰ ਜੁੜੀ। ਇਹੀ ਹਾਲ ਭਗਵੰਤ ਮਾਨ ਸਿਆਂ ਤੇਰਾ ਹੋਣਾ ਆ। ਆਉਣ ਵਾਲੀਆਂ 2027 ਦੀਆਂ ਚੋਣਾਂ, ਲੋਕ ਘਸੀਟੀਆਂ ਵਿੱਚ ਵੜਨਾ ਬੰਦ ਕਰਾ ਦੇਣਾ। ਇੱਥੇ ਤਾਂ ਬੈਰੀਕੇਡ ਲੱਗ ਜਾਂਦੇ ਨਾ, ਜਦੋਂ ਹੁਣ ਤੁਹਾਡੇ ਦਰਾਂ ਦੇ ਬਾਹਰ ਅਸੀਂ ਆਪਣੀਆਂ ਮੰਗਾਂ ਲੈ ਕੇ ਆ ਰਹੇ ਹਾਂ, ਤੇ ਇਹ ਯਾਦ ਰੱਖਿਓ, ਪੰਜਾਬ ਦੇ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ 16.5 ਲੱਖ ਵੋਟਰ ਹੈ, ਤੇ ਅਸੀਂ ਉਹਨਾਂ ਵੋਟਰਾਂ ਦੇ ਲਈ, ਉਹਨਾਂ ਲੋਕਾਂ ਦੇ ਲਈ ਲਗਾਤਾਰ ਲੜਦੇ ਹਾਂ। ਅਸੀਂ ਜਦੋਂ ਕਿਹਾ ਸੀ ਨਾ ਕਿਸਾਨੀ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਵੀ ਪੰਜਾਬ ਦੇ ਵਿੱਚ ਇੱਕ ਵੀ ਬੀਜੇਪੀ ਦੀ ਰੈਲੀ ਨਹੀਂ ਹੋਣ ਦੇਵਾਂਗੇ, ਤੇ ਮੁਕੇਰੀਆਂ ਦੇ ਵਿੱਚ ਖੇਤਾਂ 'ਚ ਭਜਾਏ ਸੀ ਅਸੀਂ ਬੀਜੇਪੀ ਵਾਲੇ, ਇੱਕ ਪ੍ਰੋਗਰਾਮ ਨਹੀਂ ਹੋਣ ਦਿੱਤਾ। ਤੇ ਜਿੰਪਾ ਭੁੱਲ ਜੇ ਵੀ 27 ਦੀਆਂ ਚੋਣਾਂ ਦੇ ਵਿੱਚ ਜੇ ਲੋਕਾਂ ਦੀਆਂ ਮੰਗਾਂ ਮੰਨੀਆਂ ਨਹੀਂ, ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ ਨਹੀਂ, ਇਸ ਜਗ੍ਹਾ ਤੋਂ ਇਹ ਗੇਟ ਉਦੋਂ ਇਹਨਾਂ ਨੇ ਨਹੀਂ ਬੰਦ ਕਰਨਾ, ਉਦੋਂ ਲੋਕਾਂ ਨੇ ਬੰਦ ਕਰ ਦੇਣਾ। ਇਹਦੇ ਜਿੰਪੇ ਦੇ ਗੁਆਂਢੀ ਵੀ ਗਾਲਾਂ ਕੱਢਦੇ ਹੋਣੇ ਆ। ਇੱਕ ਧਰਨਾ ਨਹੀਂ, ਪਤਾ ਨਹੀਂ ਕਿੰਨੇ 3 ਸਾਲਾਂ ਦੇ ਵਿੱਚ ਇਸ ਗੇਟ ਦੇ ਮੂਹਰੇ ਧਰਨੇ ਲੱਗੇ ਆ। ਇਹ ਮੁਲਾਜ਼ਮ ਵੀ ਗਾਲਾਂ ਕੱਢਦੇ ਹੋਣੇ ਆ ਵੀ ਇਹ ਕਜਿਹੇ ਨਿਕੰਮੇ ਮੰਤਰੀ ਜਿਤਾਏ ਆ ਲੋਕਾਂ ਨੇ ਵੋਟਾਂ ਪਾ ਕੇ, ਜਿਨ੍ਹਾਂ ਨੂੰ ਇੰਨੀ ਵੀ ਹਿੰਮਤ ਹੈ ਨਹੀਂ ਵੀ ਲੋਕ ਆ ਕੇ ਬੈਠੇ ਆ 100, 200, 400 ਦੀ ਗਿਣਤੀ ਦੇ ਵਿੱਚ, ਘੱਟੋ ਘੱਟ ਉਹਨਾਂ ਦੀ ਗੱਲ ਹੀ ਸੁਣ ਲਈਏ।
ਮੂੰਹ ਲੁਕਾਉਂਦੇ ਆ। ਜਿਹੜੇ ਅਫਸਰ ਪੜ੍ਹ ਲਿਖ ਕੇ ਇੰਨੇ ਔਖੇ ਟੈਸਟ ਦੇ ਕੇ ਨੌਕਰੀਆਂ ਦੇ ਉੱਪਰ ਲੱਗੇ ਹੋਏ ਆ, ਜਿਨ੍ਹਾਂ ਦੀਆਂ ਲੋੜਾਂ ਵੀ ਇਹ ਸਰਕਾਰ ਪੂਰੀਆਂ ਨਹੀਂ ਕਰ ਪਾ ਰਹੀ, ਉਹਨਾਂ ਦੀ ਪਿੱਠਾਂ ਲੁਕਾਉਂਦੇ ਆ ਤੇ ਜਦੋਂ ਸਰਕਾਰ ਦੇ ਵਿੱਚ ਆਉਂਦੇ ਆ ਤੇ ਇਹਨਾਂ ਅਫਸਰਾਂ ਦੇ ਉੱਪਰ ਹੀ ਡਾਂਗ ਵਰਾਉਂਦੇ ਆ। ਇਹੀ ਕੀਤਾ ਨਾ, ਜਦੋਂ ਸਰਕਾਰ ਬਣੀ ਨਾਲ ਹੀ ਚੱਲ ਹਸਪਤਾਲਾਂ ਦੇ ਵਿੱਚ ਗੇੜੇ, ਚੱਲ ਸਕੂਲਾਂ ਦੇ ਵਿੱਚ ਗੇੜੇ, ਇੱਕ ਚੀਜ਼ ਦਿੱਤੀ ਨਹੀਂ। ਉਹ ਸਾਡਾ ਜਿਹੜਾ ਖੇਤੀਬਾੜੀ ਵਾਲਾ ਮਿਨਿਸਟਰ ਟਮਾਟਰ ਲੱਭਦਾ ਫਿਰਦਾ ਸੀ ਦਾਲ ਦੇ ਵਿੱਚੋਂ, ਉਹਨੂੰ ਇਹ ਨਹੀਂ ਪਤਾ ਵੀ 3 ਸਾਲਾਂ ਦੇ ਵਿੱਚ ਕਿਹੜੇ ਸਕੂਲ ਨੂੰ ਤੂੰ ਟਮਾਟਰ ਅੱਜ ਤੱਕ ਦਿੱਤੇ ਹੈ। 3 ਸਾਲਾਂ ਦੇ ਵਿੱਚ ਤੂੰ ਇਹ ਕਦੀ ਸੋਚਿਆ ਵੀ ਟਮਾਟਰ ਤੇ ਗੰਢੇ ਦਾ ਭਾਅ ਕੀ ਹੋ ਗਿਆ? ਜਿਹੜੇ ਗਰੀਬ ਲੋਕਾਂ ਦੇ ਲਈ ਇਹ ਸਰਕਾਰ ਬਣਾਈ ਸੀ, ਕਿ ਉਹ ਗੰਢੇ ਤੇ ਟਮਾਟਰ ਦੀ ਵਰਤੋਂ ਘਰਾਂ 'ਚ ਕਰਦੇ ਵੀ ਹੈ ਕਿ ਨਹੀਂ? ਭਾਅ ਜਿਹੜਾ ਗੰਢਾ ਤੁਸੀਂ ਤਿਆਰ ਕੀਤਾ, ਉਹ ਐਤਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਹਫ਼ਤੇ 15 ਦਿਨਾਂ ਦੇ ਵਿੱਚ ਹੀ ਜਿਹੜਾ ਗੰਢੇ ਦਾ ਰੇਟ 2 ਤੋਂ 5 ਰੁਪਏ ਸੀ, ਉਹ 80 ਤੋਂ ਪਾਰ ਹੋ ਗਿਆ ਸੀ। ਸਰਕਾਰ ਕੋ ਇਹ ਇਹਨਾਂ ਤੇ ਪਕੜ ਹੀ ਨਹੀਂ ਬਣਾਈ ਜਾ ਰਹੀ। ਕੀ ਪਾਲਿਸੀ ਹੈ ਸਰਕਾਰ ਦੀ? ਹੁਣ ਇਹ ਇਸ ਮਹਿਕਮੇ ਦਾ, ਜਿਹਦੇ ਕੋਲ ਮਹਿਕਮਾ ਹੈ, ਮਾਲ ਮਹਿਕਮਾ, ਦੀਪਕ ਜੀ ਬੋਲ ਕੇ ਗਏ ਹੈ, ਜਲ ਸਪਲਾਈ ਹੈ ਇਹਦੇ ਕੋਲ, ਇਹਨੂੰ ਪੁੱਛੇ ਵੀ ਪੰਜਾਬ ਦੇ ਇਸ ਕੰਢੀ ਦੇ ਖੇਤਰ ਦੇ ਵਿੱਚ 350 ਇਰੀਗੇਸ਼ਨ ਦੇ ਜਿਹੜੇ ਟਿਊਬਵੈੱਲ ਕਾਰਪੋਰੇਸ਼ਨ ਦੇ ਬੋਰ ਹੈ, ਉਹਨਾਂ ਟਿਊਬਵੈੱਲ ਕਾਰਪੋਰੇਸ਼ਨ ਦੇ ਮਹਿਕਮੇ ਨੂੰ ਤੁਸੀਂ ਖਤਮ ਕਰ ਦਿੱਤਾ। ਕੀ ਧਿਆਨ ਦਿੱਤਾ ਕਿੰਨੀਆਂ ਅਸਾਮੀਆਂ ਉਹਦੇ ਵਿੱਚ ਭਰੀਆਂ ਜਾਣੀਆਂ ਸੀ? ਨੌਜਵਾਨ ਲਗਭਗ 5 ਕਰੋੜ ਦੀ ਇਨਕਮ ਹੁੰਦੀ ਹੈ ਸਾਡੇ ਤਲਵਾੜੇ ਦੇ ਵਿੱਚ ਬਣੇ ਹੋਏ ਮੁਕੇਰੀਆਂ ਹਾਈਡਲ ਤੋਂ, ਜਿਹੜੀ ਬਿਜਲੀ ਤਿਆਰ ਹੁੰਦੀ ਹੈ ਬਿਆਸ ਦਰਿਆ ਦੇ ਉੱਪਰ। ਤੇ ਅਸਾਮੀਆਂ ਦੇ ਨਾਂ ਦੇ ਉੱਪਰ ਕੱਚੇ ਮੁਲਾਜ਼ਮ 50 ਸਿਰਫ ਰੱਖੇ ਹੋਏ ਆ, ਜਿਨ੍ਹਾਂ ਨੂੰ ਮਾਤਰ 9 ਤੋਂ 9,500 ਰੁਪਇਆ ਮਿਲਦਾ। ਇਹ ਹੈ ਹਾਲਤ ਤੁਹਾਡੀ। ਇਸ ਹਾਲਤ ਨੂੰ ਤੁਹਾਡੇ ਸਾਹਮਣੇ ਅੱਜ ਦੱਸਣ ਆਏ ਆ, ਇਹ ਤਾਂ ਸ਼ੁਰੂਆਤ ਹੈ। ਲੋਕ ਜੁੱਤੀਆਂ ਭਿਓ ਭਿਓ ਕੇ ਮਾਰਨਗੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਅਜਿਹੀ ਹਾਲਤ ਰਹੀ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਇਹ ਧੰਨਵਾਦ ਕਰਦੇ ਆ ਵੀ ਤੁਸੀਂ ਹਿੰਮਤ ਮਾਰ ਕੇ ਇਸ ਜਗ੍ਹਾ ਤੇ ਆ ਕੇ ਗੱਲਾਂ ਜਤਾਣੇ ਸ਼ੁਰੂ ਕੀਤੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਫਲੇ ਹੋਰ ਤਕੜੇ ਹੋਣੇ ਆ, ਨੌਜਵਾਨਾਂ ਦੇ ਰੂਪ ਦੇ ਵਿੱਚ, ਮਜ਼ਦੂਰਾਂ ਦੇ ਰੂਪ ਦੇ ਵਿੱਚ, ਮੁਲਾਜ਼ਮਾਂ ਦੇ ਰੂਪ ਦੇ ਵਿੱਚ, ਤੇ ਕਿਸਾਨਾਂ ਦੇ ਤਾਂ ਪਹਿਲਾਂ ਹੀ ਪਿੜ ਮੱਲਿਆ ਹੋਇਆ ਹੈ। ਤੇ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮੀਟਿੰਗਾਂ ਤੇ ਕੋਠੀਆਂ ਦਾ ਘਿਰਾਵ ਇਹ ਲਗਾਤਾਰ ਹੁੰਦਾ ਰਹਿਣਾ ਹੈ ਤੇ ਇੱਕ ਸਮਾਂ ਅਜਿਹਾ ਆ ਜਾਣਾ, ਇਹ ਤੁਹਾਡਾ ਬਚਾਅ ਇਹਨਾਂ ਮੁਲਾਜ਼ਮਾਂ ਨੇ ਨਹੀਂ ਕਰ ਸਕਣਾ, ਕਿਉਂਕਿ ਲੋਕਾਂ ਦਾ ਹੜ੍ਹ ਵੱਧਦਾ ਜਾਣਾ, ਲੋਕ ਦੁਖੀ ਹੈ, ਲੋਕ ਮਹਿੰਗਾਈ ਦੇ ਭਾਰ ਦੇ ਨਾਲ ਜਾ ਰਹੇ ਹੈ, ਲੋਕ ਬੇਰੁਜ਼ਗਾਰੀ ਦੇ ਨਾਲ ਦੱਬੇ ਜਾ ਰਹੇ ਹੈ ਤੇ ਲੋਕ ਤਰਾਹੀਮਾਮ ਤਰਾਹੀਮਾਮ ਕਰ ਰਹੇ ਹੈ। ਤੇ ਜਦੋਂ ਲੋਕਾਂ ਨੇ ਤੈਅ ਕਰ ਲਿਆ ਵੀ ਤੁਹਾਨੂੰ ਘਰਾਂ ਦੇ ਵਿੱਚੋਂ ਘਸੀਟ ਕੇ ਬਾਹਰ ਲਿਆਣਾ ਹੈ, ਉਹੀ ਹਾਲ ਬਹੁਤਾ ਦੂਰ ਨਹੀਂ ਰਹਿ ਗਿਆ। ਇੰਨੀ ਕੁ ਗੱਲਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇਕੱਠਿਆਂ ਹੋ ਕੇ ਇਸ ਲੜਾਈ ਦੇ ਪਿੜ ਦੇ ਵਿੱਚ ਹੌਸਲਾ ਬੰਨ੍ਹ ਰਹੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਸੱਦੇ ਦਿੱਤੇ ਜਾਂਦੇ ਆ, ਉਹਨਾਂ ਸੱਦਿਆਂ ਦੇ ਵਿੱਚ ਹੋਰ ਤਕੜੇ ਹੋ ਕੇ ਪੁੱਜੋ। ਸਵਾਲ ਕਰਨਾ ਸਾਡੀ ਜ਼ਿੰਮੇਵਾਰੀ ਤੇ ਸਾਡਾ ਹੱਕ ਹੈ, ਕਿਉਂਕਿ ਅਸੀਂ ਵੋਟ ਪਾ ਕੇ ਇਹਨਾਂ ਨੂੰ ਸਰਕਾਰ ਦੀ ਇਹਨਾਂ ਕੁਰਸੀਆਂ ਤੇ ਬਿਠਾਇਆ ਹੈ। ਡਰੀਏ ਨਾ ਵੀ ਅੱਜ ਇਹ ਮੰਤਰੀ ਹੈ, ਇਹਨਾਂ ਨੂੰ ਘਸੀੜ ਕੇ ਤੱਕ ਲੈ ਕੇ ਜਾਣ ਵਾਲੇ ਵੀ ਅਸੀਂ ਹੈ ਤੇ ਘਸੀੜ ਕੇ ਥੱਲੇ ਲੈ ਕੇ ਵੀ ਅਸੀਂ ਆਵਾਂਗੇ, ਕਿਉਂਕਿ ਇਹ ਮੁਲਕ ਸਾਡੇ ਲੋਕਾਂ ਦਾ ਹੈ। ਅਸੀਂ ਆਪਣੇ ਮੋਢਿਆਂ ਤੇ ਇਸ ਮੁਲਕ ਨੂੰ ਢੋ ਰਹੇ ਹਾਂ ਤੇ ਮੁਲਕ ਚੱਲੇਗਾ ਸਾਡੇ ਅਸੂਲਾਂ ਦੇ ਹਿਸਾਬ ਨਾਲ, ਸਾਥੀਓ।
ਬਹੁਤ ਬਹੁਤ ਧੰਨਵਾਦ।